ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਲੈ ਕੇ ਆਏ ਆ ਉਹਨਾਂ ਵੀਰਾਂ ਵਾਸਤੇ ਜਿਨ੍ਹਾਂ ਦੇ ਫਰੰਟ ਹੈੱਡ ਤੇ, ਮੱਥੇ ਦੇ ਉੱਤੇ ਜ਼ਖਮ ਹੋ ਜਾਂਦੇ ਨੇ ਜਾਂ ਫਿਰ ਵਾਲ ਝੜ ਜਾਂਦੇ ਨੇ। ਉਹਦੇ ਕਾਰਨ ਵੀ ਆਪਾਂ ਦੱਸਾਂਗੇ। ਪਹਿਲਾ ਕਾਰਨ ਹੁੰਦਾ ਜੀ, ਜਦੋਂ ਤੁਸੀਂ ਕੋਈ ਵੀ ਪੱਗ ਦੇ ਥੱਲੇ ਕੋਈ ਪਰਨਾ ਬੰਨ੍ਹਦੇ ਹੋ ਤਾਂ ਉਹ ਬੰਨ੍ਹਣ ਲੱਗੇ ਤੁਸੀਂ ਆਹ ਪਰਨੇ ਨੂੰ ਉਰੇ ਲਿਆ ਕੇ ਉਰੇ ਗੱਠ ਬਣਾ ਲੈਂਦੇ ਹੋ ਇਕੱਠਾ ਕਰਕੇ, ਤਾਂ ਕਿ ਤੁਹਾਡੀ ਪੱਗ ਤਿੱਖੀ ਬਣ ਜੇ। ਉਹ ਸਭ ਤੋਂ ਵੱਡੀ ਪ੍ਰੋਬਲਮ ਆ ਜੀ, ਉਹ ਥੱਲੇ ਚੁਭਦਾ ਰਹਿੰਦਾ ਲੜ, ਸਾਰੀ ਪੱਗ ਤੁਹਾਡੀ ਇਹਦੇ ਉੱਤੇ ਬੰਨ੍ਹੀ ਜਾਂਦੀ ਆ। ਇਹਨੂੰ ਬੰਨ੍ਹਣ ਦਾ ਤਰੀਕਾ ਕੀ ਹੁੰਦਾ ਜੀ? ਤੁਸੀਂ ਇਹਨੂੰ ਪੱਗ ਵਾਂਗੂ ਫਰੰਟ 'ਚ ਮੂੰਹ ਦੇ ਵਿੱਚ ਲੜ ਪਾ ਕੇ ਸਟਾਰਟ ਕਰੋ। ਜਿੰਨਾ ਕੁ ਤੁਸੀਂ ਟਾਈਟ ਕਰਨਾ ਚਾਹੁੰਦੇ ਹੋ, ਉਸ ਹਿਸਾਬ ਨਾਲ ਇਹ ਟਾਈਟ ਹੋ ਜਾਏਗਾ। ਦੇਖੋ, ਐਵੇਂ ਕਰਕੇ ਤੁਸੀਂ, ਤਾਂ ਕਿ ਫਰੰਟ ਦੇ ਉੱਤੇ ਆਪਣੀ ਗੱਠ ਨਾ ਬਣੇ, ਪਲੇਨ ਰਵੇ ਜੀ ਆਹ ਚੀਜ਼। ਆਹ ਲਓ। ਇੱਕ ਪ੍ਰੋਬਲਮ ਸੈਕਿੰਡ ਉਦੋਂ ਆਉਂਦੀ ਆ ਜਦੋਂ ਤੁਸੀਂ ਥੱਲੇ ਕੁਛ ਨਹੀਂ ਬੰਨ੍ਹਦੇ, ਕੱਲਾ 50 ਬੰਨ੍ਹ ਰਹੇ ਹੋ ਤੁਸੀਂ, 50 ਦੇ ਉੱਤੇ ਦੀ ਪੱਗ ਬੰਨ੍ਹ ਰਹੇ ਹੋ ਜਾਂ ਬਿਨਾਂ 50 ਤੋਂ ਪੱਗ ਬੰਨ੍ਹ ਰਹੇ ਹੋ। ਉਸ ਟਾਈਮ ਕੀ ਪ੍ਰੋਬਲਮ ਕਰਦੇ ਹੋ ਤੁਸੀਂ? ਜਦੋਂ ਤੁਸੀਂ ਆਹ ਲੜ ਲਾਉਂਦੇ ਹੋ, ਪਹਿਲਾ ਲਾਉਂਦੇ ਹੋ, ਦੂਜਾ ਲਾਉਂਦੇ ਹੋ, ਤਾਂ ਉਰੇ ਟਾਈਟ ਕਰਨ ਲੱਗੇ ਤੁਸੀਂ ਹੱਦੋਂ ਵੱਧ ਟਾਈਟ ਕਰਦੇ ਹੋ, ਆਹ ਗੁੱਠੇ ਨੂੰ ਬਾਹਲਾ ਟਾਈਟ ਕਰਕੇ ਮਾਸ ਨੂੰ ਇਕੱਠਾ ਕਰ ਦਿੰਦੇ ਹੋ ਉਰੇ, ਤਾਂ ਉਹ ਮਾਸ ਐਂ ਇਕੱਠਾ ਹੋ ਜਾਂਦਾ, ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ। ਐਂ ਮਾਸ ਇਕੱਠਾ ਹੋਣ ਨਾਲ ਉਹ ਜ਼ਖਮ ਹੋ ਜਾਂਦਾ, ਕਿਉਂਕਿ 24 ਘੰਟੇ ਆਪਾਂ ਨੇ 12 ਘੰਟੇ ਪੱਗ ਰੱਖਣੀ ਹੁੰਦੀ ਆ, ਉਹ ਮਾਸ ਉੱਥੇ ਇਕੱਠਾ ਹੋਣ ਨਾਲ ਪੇਨ ਹੋਣਾ ਸ਼ੁਰੂ ਹੋ ਜਾਂਦਾ। ਜੇਕਰ ਤੁਸੀਂ ਇਹ ਪ੍ਰੋਬਲਮਾਂ ਦਾ ਹੱਲ ਚਾਹੁੰਦੇ ਹੋ ਤਾਂ ਇਹ ਚੀਜ਼ ਨੂੰ ਨਾ ਟਾਈਟ ਕਰੋ ਤੇ ਇਹਨੂੰ ਰਿਲੈਕਸ ਰੱਖਦੇ ਹੋਏ ਨੋਰਮਲ ਦੱਬਿਆ ਕਰੋ ਜੀ। ਇਹੋ ਜਿਹੀਆਂ ਵੀਡੀਓ ਹੋਰ ਦੇਖਣ ਵਾਸਤੇ ਤੁਸੀਂ ਸਾਡੇ ਚੈਨਲ ਨੂੰ ਫੋਲੋ ਕਰ ਲਓ ਜੀ। ਤੇ ਜੇ ਕੋਈ ਵੀ ਪ੍ਰੋਬਲਮ ਤੁਹਾਨੂੰ ਪੱਗ ਦੇ ਵਿੱਚ ਆ ਰਹੀ ਆ ਜਾਂ ਤੁਹਾਨੂੰ ਪੱਗ ਬੰਨ੍ਹਣ ਦੇ ਵਿੱਚ ਜਾਂ ਤੁਹਾਨੂੰ ਕੋਈ ਪ੍ਰੋਬਲਮ ਹੋਰ ਆਉਂਦੀ ਆ, ਤਾਂ ਤੁਸੀਂ ਸਾਨੂੰ ਕਮੈਂਟ ਕਰਕੇ ਪੁੱਛ ਸਕਦੇ ਹੋ ਜੀ। ਤੇ ਪੱਗਾਂ ਦੇ ਵਿੱਚ ਨਵੇਂ-ਨਵੇਂ ਸੋਹਣੇ-ਸੋਹਣੇ ਕਲਰ ਲੈਣ ਵਾਸਤੇ ਤੁਸੀਂ ਸਾਡੀ ਵੈਬਸਾਈਟ www.SikhDastarCentre ਉੱਤੇ ਜ਼ਰੂਰ ਵਿਜ਼ਿਟ ਕਰੋ। ਧੰਨਵਾਦ ਜੀ।